ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਰਿਆਈ ਪਾਣੀ ਦੇ ਮਸਲੇ ਤੇ ਦਰਿਆਈ ਪਾਣੀਆਂ ਦੇ ਮਸਲੇ ਤੇ ਪੰਜਾਬ ਨਾਲ ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟੇਲਾਂ ਤੱਕ ਪਾਣੀ ਪਹੁੰਚਾਵਾਂਗੇ। ਉਹ ਪਾਣੀ ਦਾ ਅਸਲੀ ਸੱਚ ਕੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ, ਆਪੋ ਆਪਣੇ ਪਿੰਡਾਂ ਤੱਕ ਆ। ਮੈਂ ਹਰਿਆਊ ਦੇ ਚਨਗਰੀ ਦੀ ਗੱਲ ਕਰਦਾ, ਉੱਥੇ ਅਸੀਂ ਦੇਖਿਆ ਆ ਕਿ ਕਿੰਨੇ ਕੁ ਜਿਹੜੇ ਖਾਲ ਬੰਦ ਪਏ ਸੀ, ਕਿੰਨੇ ਕੁ ਚੱਲੇ ਨੇ ਤੇ ਕਿੰਨਾ ਕੁ ਪਾਣੀ ਆਉਣ ਲੱਗ ਗਿਆ ਤੇ ਕਿੰਨਾ ਕੁ ਟੇਲਾਂ ਤੱਕ ਇਲੈਕਸ਼ਨ ਦੇ ਵਿੱਚ ਵੋਟਾਂ ਹਾਸਲ ਕਰਨ ਲਈ। ਇਹ ਸਭ ਕੁਝ ਸਰਕਾਰਾਂ ਦੀਆਂ ਚਾਲਾਂ ਨੇ, ਦੇ ਵਿੱਚ ਪਾਟੇ ਰਹਿਣਾ।
ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ, ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਵੀ ਮੰਗ ਉਠਾਉਂਦੇ ਰਹੇ ਹਾਂ ਕਿ ਪਾਣੀਆਂ ਦੇ ਮਾਮਲੇ ਤੇ ਕਾਫੀ ਜਿਹੜਾ ਗੰਭੀਰ ਮੁੱਦਾ ਹੈਗਾ, ਇਹਨੂੰ ਪਾਣੀ ਆਪਣੇ ਜਿਹੜਾ ਹੱਕਾਂ ਦਾ ਹੈਗਾ ਉਹ ਪੰਜਾਬ ਨੂੰ ਮਿਲਣਾ ਚਾਹੀਦਾ। ਕਿਰਤੀ ਕਿਸਾਨ ਯੂਨੀਅਨ ਵੱਲੋਂ ਆ ਜਿਹੜੇ ਪਿਛਲੇ ਦਿਨਾਂ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਪੰਜਾਬ ਦੀ ਨੁਮਾਇੰਦਗੀ ਖਤਮ ਕਰਕੇ ਜਿਹੜਾ ਵਾਧੂ ਪਾਣੀ ਆ ਫੌਰੀ ਤੌਰ ਤੇ ਹਰਿਆਣਾ ਨੂੰ ਦਿੱਤਾ ਗਿਆ, ਪਚਾਸੀ ਸੌ ਕਿਊਸਕ ਦੀ ਗੱਲ ਕੀਤੀ ਆ। ਆਲਰੇਡੀ ਜਿਹੜਾ ਚਾਰ ਹਜ਼ਾਰ ਕਿਊਸਕ ਪਾਣੀ ਆ ਉਹ ਹਰਿਆਣਾ ਨੂੰ ਦਿੱਤਾ ਜਾ ਰਿਹਾ। ਤੇ ਜਿਹੜਾ ਭਗਵੰਤ ਮਾਨ ਅੱਜ ਬੋਲ ਰਹੇ ਹੈਗੇ ਕਿ ਅਸੀਂ ਇੱਕ ਤੁਪਕਾ ਨਹੀਂ ਦਿੰਦੇ ਹੈਗੇ, ਜਿਹੜਾ ਚਾਰ ਹਜ਼ਾਰ ਕਿਊਸਕ ਪਾਣੀ ਜਾ ਰਿਹਾ, ਪਹਿਲੀ ਗੱਲ ਤਾਂ ਉਹ ਹੈ ਕਿ ਜਿਹੜਾ ਪੰਜਾਬ ਦੇ ਹਿੱਸੋਂ ਜਾ ਰਿਹਾ। ਅਸਲ 'ਚ ਪਿਛਲੇ ਸਾਲ ਤੋਂ ਆਹ ਸਾਲ ਤੱਕ ਇੱਕ ਸਾਲ ਦਾ ਜਿਹੜਾ ਕੋਟਾ ਹੁੰਦਾ, ਉਹ ਕੋਟਾ ਹਰਿਆਣਾ ਪਹਿਲਾਂ ਹੀ ਡੇਢ ਮਹੀਨਾ ਪਹਿਲਾਂ ਵਰਤ ਚੁੱਕਿਆ ਤੇ ਪਚਾਸੀ ਸੌ ਕਿਊਸਕ ਦੀ ਹੋਰ ਹੋਰ ਗੱਲ ਕਰਦਾ ਹੈਗਾ। ਤੇ ਅਸੀਂ ਇਹਦੇ ਵੱਲੋਂ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਕੱਲ੍ਹ ਨੂੰ ਉਹਨਾਂ ਵਿਸ਼ੇਸ਼ ਅਜਲਾਸ ਬੁਲਾਇਆ ਵਿਧਾਨ ਸਭਾ ਦਾ ਕਿ ਜਿਹੜਾ ਪੰਜਾਬ ਦਾ ਪਾਣੀ ਆ ਉਹ ਪੰਜਾਬ ਦੇ ਪਾਣੀ ਹਿੱਸਾ ਸਾਡਾ ਹੀ ਰਹੇ ਤੇ ਉਹ ਅਦਰ ਸਟੇਟ ਨੂੰ ਨਾ ਦਿੱਤਾ ਜਾਵੇ, ਕਿਉਂਕਿ ਜਿੰਨਾ ਬਣਦਾ ਹਿੱਸਾ ਹੈਗਾ ਪੰਜਾਬ ਦਾ ਉਹ ਸਾਡੇ ਕੋਲ ਗਿਆਰਾਂ ਪਰਸੈਂਟ ਹਲੇ ਪਿਆ ਜਿੰਨਾ ਇੱਕ ਸਾਲ 'ਚ ਪੂਰਾ ਹੁੰਦਾ। ਤੇ ਇਹ ਪੰਜਾਬ ਦੇ ਅੱਗੇ ਬਿਜਾਈ ਦਾ ਸੀਜ਼ਨ ਆ ਰਿਹਾ ਹੈਗਾ, ਇਸ ਕਰਕੇ ਇਹ ਪਾਣੀ ਸਾਡਾ ਹੈਗਾ ਤੇ ਇਹ ਨਾ ਦਿੱਤਾ ਜਾਵੇ। ਦੂਸਰੀ ਗੱਲ, ਜਿਹੜਾ ਹਰਿਆਣਾ ਮੰਗ ਕਰਦਾ ਕਿ ਸਾਨੂੰ ਪਾਣੀ ਮਿਲਣਾ ਚਾਹੀਦਾ, ਉਹ ਸੱਠ ਤੇ ਚਾਲੀ ਦੇ ਅਨੁਪਾਤ ਨਾਲ ਵੰਡ ਹੋਈ ਹੈ ਪਹਿਲਾਂ ਵੀ, ਤੇ ਬਿਆਸ ਦਾ ਤੇ ਜਿਹੜਾ ਸਤਲੁਜ ਦਾ ਪਾਣੀ ਤਾਂ ਦਿੱਤਾ ਗਿਆ, ਪਰ ਰਾਵੀ ਦਾ ਪਾਣੀ ਅਜਾਇ ਜਾ ਰਿਹਾ ਹੈਗਾ ਤੇ ਉਧਰੋਂ ਜਿਹੜਾ ਇਹਨਾਂ ਜਮੁਨਾ ਦਾ ਪਾਣੀ ਆ ਉਹ 'ਚ ਕੋਈ ਹਿੱਸਾ ਪੰਜਾਬ ਨੂੰ ਨਹੀਂ ਮਿਲਿਆ ਹੈਗਾ। ਇਹ ਜਿਹੜੀ ਐਸ ਵਾਈ ਐਲ ਦੀ ਗੱਲ ਕਰਦੇ ਆ, ਅਸੀਂ ਉਹ 'ਚ ਵੀ ਗੱਲ ਕਰਦੇ ਆ ਕਿ ਜਿਹੜਾ ਸ਼ਾਰਦਾ ਜਮੁਨਾ ਲਿੰਕ ਆ ਕੇਂਦਰ ਸਰਕਾਰ ਉਹ ਬਣਾਵੇ ਜਿਹੜਾ ਪੱਛਮੀ ਯੂਪੀ ਤੱਕ ਜਾਂ ਉਹ ਇਲਾਕੇ ਨੂੰ ਪੂਰਾ ਹੜ੍ਹ ਆਉਂਦੇ ਹੈਗੇ ਆ, ਉਹ ਪਾਣੀ ਯੂਟੀਲਾਈਜ਼ ਕਰਕੇ ਉਹ ਜਿਹੜਾ ਪੰਜਾਬ, ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੀ ਲੋੜ ਉਹ ਪਾਣੀ ਪੂਰਾ ਕਰ ਸਕਦਾ। ਪੰਜਾਬ ਕੋਲ ਵਾਧੂ ਪਾਣੀ ਕੋਈ ਨਹੀਂ ਹੈਗਾ ਦੇਣ ਵਾਸਤੇ। ਜਿਹੜਾ ਪਾਣੀ ਦਾ ਗ੍ਰਾਫ ਆ ਦਿਨ ਪਰ ਦਿਨ ਜਿਹੜਾ ਹੈਗਾ ਉਹ ਤੀਜੀ ਤੱਗੀ ਤੱਕ ਪਹੁੰਚਣ ਵਾਲਿਆਂ ਗਿਰਦਾ ਜਾ ਰਿਹਾ ਹੈਗਾ। ਇਸ ਕਰਕੇ ਇਹ ਕਾਫੀ ਗੰਭੀਰ ਮੁੱਦਾ ਹੈਗਾ। ਇਸ ਤੇ ਜਿਹੜਾ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਵੀ ਪਾਣੀ ਦੀ ਰਾਖੀ ਲਈ ਡਟ ਕੇ ਖੜੀਆਂ ਹੈਗੀਆਂ।
ਜੇ ਪਾਣੀ ਦਿੱਤਾ ਜਾਂਦਾ ਆਉਣ ਵਾਲੇ ਸਮੇਂ 'ਚ?
ਸੰਘਰਸ਼ ਹੋਊਗਾ ਜੀ, ਕਿਉਂਕਿ ਜ਼ਮੀਨਾਂ ਦਾ ਪਾਣੀ ਬਿਨਾਂ ਕੋਈ ਮੁੱਲ ਨਹੀਂ। ਗੁਰਬਾਣੀ 'ਚ ਵੀ ਦਰਜ ਹੈਗਾ, ਪਹਿਲਾ ਜੀਉ ਪਾਣੀ ਹੈ ਜਿਤ ਹਰਿਆ ਸਭ ਕੋਈ। ਜੇ ਸਾਡੇ ਕੋਲ ਪਾਣੀ ਨਹੀਂ ਤਾਂ ਸਾਡੇ ਕੋਲ ਕੁਝ ਨਹੀਂ ਹੈਗਾ। ਸਾਰੀ ਜਿੰਨੀਆਂ ਅੱਜ ਤੱਕ ਸੱਭਿਅਤਾਵਾਂ ਵਿਕਸਿਤ ਹੋਈਆਂ ਨੇ, ਉਹ ਦਰਿਆਈ ਪਾਣੀਆਂ ਦੇ ਜਾਂ ਨਦੀਆਂ ਦੇ ਕਿਨਾਰੇ ਹੀ ਵਿਕਸਿਤ ਹੋਈਆਂ ਹੈਗੀਆਂ ਨੇ। ਪਾਣੀ ਬਿਨਾਂ ਸਾਡਾ ਕੋਈ ਮੁੱਲ ਨਹੀਂ ਹੈਗਾ।
ਪੰਜਾਬ ਸਰਕਾਰ ਨੇ ਨਹਿਰਾਂ ਬਣਾਤੀਆਂ ਜੀ, ਲੱਗਦਾ ਪਾਣੀ ਚਲਾ ਗਿਆ ਤਾਂ ਪਾ- ਨਹਿਰਾਂ ਖਾਲੀ ਰਹਿਣਗੀਆਂ ਇਸ ਹਿਸਾਬ ਨਾਲ ਤਾਂ।
ਦੇਖੋ ਜੀ, ਐਤਕੀ ਜਿੰਨਾ ਕੁ ਬਾਰਿਸ਼ਾਂ ਨਹੀਂ ਹੋਈਆਂ ਹੈਗੀਆਂ, ਜਿਹੜਾ ਡੈਮ ਦਾ ਜਿਹੜਾ ਲੈਵਲ ਹੈਗਾ ਉਹ ਵੀ ਘੱਟ ਆ, ਉਹਨਾਂ ਪਾਣੀ ਸਟੋਰ ਨਹੀਂ ਹੋਇਆ। ਦੂਸਰਾ ਜਿਹੜਾ ਡੀਸਿਲਟਿੰਗ ਕਰਨ ਵਾਲਾ, ਉਹ ਸਿਲਟ ਜੰਮ ਜੰਮ ਕੇ ਉਹਦਾ ਜਿਹੜਾ ਜਿੰਨਾ ਸਟੋਰ ਹੋਣਾ ਚਾਹੀਦਾ ਉਹਨਾਂ ਹੋ ਨਹੀਂ ਰਿਹਾ ਹੈਗਾ। ਜੇ ਪਾਣੀ ਆਪਾਂ ਹਰਿਆਣੇ ਨੂੰ ਦੇ ਰਹੇ ਹੈਗੇ ਆ ਤਾਂ ਜਿਹੜਾ ਆਪਣਾ ਬਿਜਾਈ ਦਾ ਸੀਜ਼ਨ ਆ ਰਿਹਾ ਝੋਨੇ ਦਾ, ਉਹਦੇ ਵਿੱਚ ਬਹੁਤ ਕਿੱਲਤ ਆਣੀ ਹੈ। ਸਾਡੀ ਨਹਿਰਾਂ ਖਾਲੀ ਪਈਆਂ ਤੇ ਹਰਿਆਣੇ ਦੀਆਂ ਭਰੀਆਂ ਜਾ ਰਹੀਆਂ ਹੈਗੀਆਂ, ਰਾਜਸਥਾਨ ਨੂੰ ਭਰੀਆਂ ਜਾ ਰਹੀਆਂ ਹੈਗੀਆਂ। ਵੀ ਇਹ ਕਿੱਧਰ ਦੀ ਸੱਭਿਅਤਾ? ਤੇ ਦੂਸਰੀ ਜਿਹੜੀ ਗੱਲ ਆ, ਅਸੀਂ ਇਹ ਮੰਗ ਉਠਾਉਂਦੇ ਰਹੇ ਹਾਂ ਕਿ ਪਾਣੀਆਂ ਦਾ ਮਸਲਾ ਜਿਹੜਾ ਦਰਿਆਈ ਪਾਣੀਆਂ ਦਾ, ਉਹ ਰਿਪੇਰੀਅਨ ਸਿਧਾਂਤ ਤਹਿਤ ਹੱਲ ਹੋਣਾ ਚਾਹੀਦਾ ਕਿ ਜਿੱਥੋਂ ਪਾਣੀ ਦਾ ਨੁਕਸਾਨ ਹੁੰਦਾ ਜਿਹੜਾ ਉਹਦਾ ਮਾਲਕੀ ਹੱਕ ਵੀ ਉਹ ਸੂਬੇ ਸਟੇਟ ਨੂੰ ਮਿਲਣਾ ਚਾਹੀਦਾ ਹੈਗਾ। ਇਸ ਕਰਕੇ ਇਹ ਮਾਲਕੀ ਹੱਕ ਸਾਡਾ ਪੰਜਾਬ ਦਾ ਹੈਗਾ।
ਮੰਗ ਪੱਤਰ ਦੇ ਰਹੇ ਹੋ ਅੱਜ?
ਅੱਜ ਅਸੀਂ ਮੰਗ ਪੱਤਰ ਦੇਣ ਆਏ ਜੀ ਐਮਐਲਏ ਸਾਹਿਬ ਨੂੰ ਕਿ ਜਿਹੜੀਆਂ ਮੰਗਾਂ ਨੇ ਇਹਦੇ ਵਿੱਚ ਇਹ ਯਮੁਨਾ ਸ਼ਹਿਰ ਦਾ ਲਿੰਕ ਬਣਾਉਣਾ ਚਾਹੀਦਾ, ਜਿਹੜਾ ਰਾਵੀ ਦਾ ਪਾਣੀ ਜਿਹੜਾ ਹੈਗਾ ਜਾਈ ਜਾ ਰਿਹਾ ਹੈਗਾ, ਇਹ 'ਚ ਕੇਂਦਰ ਸਾਨੂੰ ਵਿੱਤੀ ਪੈਕੇਜ ਦੇ ਕੇ ਉਹ ਨਹਿਰਾਂ ਵਿਕਸਿਤ ਕਰਵਾਵੇ ਤੇ ਪੰਜਾਬ ਨੂੰ ਨਹਿਰੀ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਅਸੀਂ ਤਾਂ ਨਾਅਰਾ ਵੀ ਲਾਉਂਦੇ ਰਹੇ ਹਾਂ ਕਿ ਹਰ ਖੇਤ ਤੱਕ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਪਹੁੰਚਣਾ ਚਾਹੀਦਾ।
ਪ੍ਰੋਗਰਾਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਲਿਖਿਆ ਕੀ ਪ੍ਰੋਗਰਾਮ ਹੈਗਾ ਅੱਜ?
ਇਹ ਜਿਹੜਾ ਪ੍ਰੋਗਰਾਮ ਹੈ ਸਾਡਾ ਪਾਣੀਆਂ ਵਾਸਤੇ ਹੈ ਜੀ। ਜਿਹੜਾ ਪਾਣੀ ਦਾ ਲੈਵਲ ਹੈ ਬਿਲਕੁਲ ਨੀਚੇ ਚਲਾ ਗਿਆ, ਨਹਿਰੀ ਪਾਣੀ ਸਾਨੂੰ ਮਿਲ ਨਹੀਂ ਰਿਹਾ ਹੈਗਾ। ਸਾਡਾ ਪਾਣੀ ਕੱਟ ਕੇ ਪੰਜਾਬ ਨੂੰ, ਹਰਿਆਣੇ ਨੂੰ ਤੇ ਦਿੱਲੀ ਨੂੰ ਦਿੱਤਾ ਜਾ, ਮਤਲਬ ਹਰਿਆਣੇ ਨੂੰ, ਦਿੱਲੀ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਇਸ ਵਾਸਤੇ ਅਸੀਂ ਮੰਗ ਪੱਤਰ ਦੇ ਰਹੇ ਹਾਂ ਵੀ ਜਿਹੜੀ ਪਾਣੀ ਦੀ ਰਾਖੀ ਹੈ ਲੋਕ ਵੀ ਕਰਨਗੇ, ਮ, ਬਾਕੀ ਪਾਰਟੀਆਂ ਵੀ ਕਰਨ, ਇਹਦਾ ਡਟ ਕੇ ਪਹਿਰਾ ਦੇਈਏ। ਜਿਹੜਾ ਪਾਣੀ ਦਾ ਲੈਵਲ ਹੈ ਇਸ ਵਾਸਤੇ ਸਾਨੂੰ ਮ- ਪੀਣ ਵਾਸਤੇ ਹੀ ਪਾਣੀ ਰਹਿਣਾ ਹੈਗਾ। ਇਸ ਵਾਸਤੇ ਮੰਗ ਪੱਤਰ ਅਸੀਂ ਦੇਣ ਲੱਗੇ ਹਾਂ ਵੀ ਜਿਹੜੀ ਪਾਣੀ ਦੀ ਰਾਖੀ ਹੈ ਪੰਜਾਬ ਸਰਕਾਰ ਇਹ ਤੇ ਡਟ ਕੇ ਪਹਿਰਾ ਦੇਵੇ। ਕੇਂਦਰ ਸਰਕਾਰ ਦਾ ਸਾਨੂੰ ਪਤਾ ਹੀ ਹੈ ਵੀ ਉਹ ਤਾਂ ਮਤਲਬ ਪਰਾਂ ਨੂੰ ਹੀ ਖਿੱਚਦੀ ਹੈ।
ਅ, ਮੈਂ ਕਰਮਜੀਤ ਸਿੰਘ, ਬਲਾਕ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਮੰਗ ਪੱਤਰ ਦੇਣ ਚੱਲੇ ਹਾਂ ਐਮਐਲਏ ਸਾਹਿਬ ਨੂੰ। ਤੇ ਪਹਿਲਾਂ ਵੀ ਪੰਜਾਬ ਸਰਕਾਰ ਦੇ ਵਾਅਦੇ ਬੜੇ ਅ, ਕੀਤੇ ਆ ਤੇ ਖੋਖਲੇ ਹੁੰਦੇ ਜਾ ਰਹੇ ਆ ਹਰੇਕ ਪਾਸੇ ਵੀ ਅਸੀਂ ਨਹਿਰਾਂ ਬਣਾਤੀਆਂ, ਪਾਣੀ ਚਲਾਤਾ, ਪਰ ਜਿਹੜਾ ਅੱਜ ਮੁੱਦਾ ਭਖਿਆ ਹੋਇਆ, ਜਿਹੜਾ ਹਰਿਆਣੇ ਨੂੰ ਜਿਹੜਾ ਵਾਧੂ ਪਾਣੀ ਦੇ ਚੁੱਕਿਆ, ਪਰ ਹਰਿਆਣਾ ਅੱਜ ਵੀ ਪਚਾਸੀ ਹਜ਼ਾਰ ਕਿਊਸਕ ਪਾਣੀ ਹੈ ਜਿਹੜਾ ਅੱਜ ਵੀ ਭਾਲਦਾ ਉਹ ਵੀ ਸਾਨੂੰ ਚਾਹੀਦਾ। ਪਰ ਅਸੀਂ ਕਹਿੰਦੇ ਆ ਪੰਜਾਬ ਸਰਕਾਰ ਨੂੰ ਵੀ ਇਹ ਕੰਮ ਨਾ ਕੀਤਾ ਜਾਵੇ। ਜੇ ਪਾਣੀ ਹਰਿਆਣੇ ਨੂੰ ਫਾਲਤੂ ਜਾ ਰਿਹਾ, ਕਿਉਂਕਿ ਪੰਜਾਬ ਦਾ ਪਾਣੀਆਂ ਤੇ ਹੱਕ ਹੈ, ਪੰਜਾਬ ਨੂੰ ਪਾਣੀ ਚਾਹੀਦਾ। ਹੁਣ ਬਿਜਾਈ ਆਉਣੀ ਹੈ ਨਰਮੇ ਤੇ ਝੋਨੇ ਦੀ ਅੱਗੇ, ਜੇ ਪਾਣੀ ਮਿਲੂਗਾ ਤਾਂ ਨਰਮੇ ਦੀ ਸਿੰਚਾਈ ਹੋਊਗੀ ਜਾਂ ਬੀਜ ਬਿਜਾਈ ਹੋਊਗੀ, ਤਾਂ ਝੋਨੇ ਦੀ ਲੱਗ ਲਵਾਈ ਹੋਊਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਉਹ ਪਾਣੀ ਦੀ ਰਾਖੀ ਕੀਤੀ ਜਾਵੇ। ਜੇ ਨਹੀਂ ਰਾਖੀ ਹੁੰਦੀ ਤਾਂ ਅਸੀਂ ਅੱਗੇ ਆਉਣ ਵਾਲੇ ਸਮੇਂ 'ਚ ਡਟ ਕੇ ਵਿਰੋਧ ਕਰਾਂਗੇ।
ਇੱਕ ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇੱਕ ਆਪਣੀ ਜਿਹੜੀ ਪੰਜਾਬ ਦੀ ਸੈਕਿੰਡ ਜਿਹੜਾ ਸ਼ਾਰਦਾ ਤੇ ਯਮੁਨਾ ਦਾ ਲਿੰਕ ਹੈਗਾ, ਜਿਹੜੇ ਐਸਵਾਈਐਲ ਤੋਂ ਪਾਣੀ ਮੰਗਦੇ ਹੈਗੇ ਆ, ਜਿਹੜਾ ਰਿਪੇਰੀਅਨ ਸਿਧਾਂਤ ਤਹਿਤ ਹੱਲ ਕਰਵਾਇਆ ਜਾਵੇ ਜੀ। ਇਹ ਤਾਂ ਥੋੜਾ ਜ਼ੋਰ ਪਾ ਕੇ ਤੁਸੀਂ ਆਪਣੀ ਗੱਲ।
ਇੱਕ ਨਾ ਮੈਨੂੰ ਇਹ ਵੈਸੇ ਹੈਗਾ, ਜਿੱਦਾਂ ਤੁਸੀਂ ਮੈਨੂੰ ਦੱਸਿਆ, ਮੈਨੂੰ ਇਹ ਚੀਜ਼ ਰਿਟਰਨ 'ਚ ਚਾਹੀਦੀ ਹੈ। ਮੈਂ ਕੁਝ ਡਾਟਾ ਵੀ ਕਲੈਕਟ ਕੀਤਾ ਹੋਇਆ, ਮੈਂ ਬੋਲਣਾ ਉੱਥੇ ਵਿਧਾਨ ਸਭਾ 'ਚ ਵੀ, ਮੈਂ ਪਾਣੀਆਂ ਦੇ ਮੁੱਦੇ 'ਚ ਵੀ ਉਹ ਗੱਲ ਜਿਹੜੀ ਉਹ ਰੱਖਣੀ ਹੈ ਵਿਧਾਨ ਸਭਾ 'ਚ। ਇਹ ਮੈਨੂੰ ਜਿਹੜਾ ਹੈਗਾ ਨਾ, ਕਿਉਂਕਿ ਉੱਥੇ ਸ਼ਾਰਟ ਟਾਈਮ ਮਿਲਣਾ, ਉੱਥੇ ਦੋ ਮਿੰਟ ਤੋਂ ਵੱਧ ਮਿਲਦਾ ਨਹੀਂ ਵੀ ਦੋ ਮਿੰਟਾਂ 'ਚ ਜਿਹੜੀ ਉਹ ਗੱਲ ਮੈਂ ਪੂਰੀ ਕਰ ਸਕਾਂ।
ਤੁਹਾਨੂੰ ਗੁਰਵਿੰਦਰ ਦਾ ਉਹ ਬਿਲਕੁਲ ਸ਼ੋਰਟ।
ਮੈਨੂੰ
ਐਮਐਲਏ ਸਾਹਿਬ, ਅੱਜ ਇੱਕ ਮੰਗ ਪੱਤਰ ਦਿੱਤਾ ਕਿਰਤੀ ਕਿਸਾਨ ਯੂਨੀਅਨ ਵੱਲੋਂ, ਕੀ ਮੰਗ ਹੈਗੀ ਇਹਨਾਂ ਦੀ?
ਇਹ ਪਾਣੀਆਂ ਨੂੰ ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ ਜੀ ਸਾਰੇ ਜਿੰਨੇ ਵੀ ਸਾਡੇ ਕ੍ਰਾਂਤੀਕਾਰੀ ਯੋਧੇ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਇੱਕ ਬੜੇ ਅਹਿਮ ਮਸਲੇ ਤੇ ਇਹਨਾਂ ਨੇ ਮੈਨੂੰ ਜਿਹੜਾ ਉਹ ਮੰਗ ਪੱਤਰ ਦਿੱਤਾ ਹੈ, ਕਿਉਂਕਿ ਜਿਹੜਾ ਪੰਜਾਬ ਦਾ ਪਾਣੀਆਂ ਦਾ ਮੁੱਦਾ ਜਿਹੜਾ ਉਹ ਬੜਾ ਗਮਰਾਇਆ ਹੋਇਆ, ਔਰ ਉਸ ਦੇ ਵਿੱਚ ਇਹ ਹੈ ਕਿ ਜਿਹੜੀਆਂ ਦੂਸਰੀਆਂ ਸਟੇਟਾਂ ਨੇ, ਚਾਹੇ ਸਾਡੇ ਨਾਲ ਲੱਗਦਾ ਹਰਿਆਣਾ ਹੋਵੇ ਚਾਹੇ ਰਾਜਸਥਾਨ ਹੋਵੇ, ਹਮੇਸ਼ਾ ਜਿਹੜਾ ਪਾਣੀ ਨੂੰ ਲੈ ਕੇ ਵਿਵਾਦ ਹੈ ਜਿਹੜਾ ਉਹ ਖੜਾ ਕੀਤਾ ਜਾ ਕੀਤਾ ਜਾਂਦਾ ਹੈ। ਸੋ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਸਾਡੇ ਜਿਹੜੇ ਰਜਵਾਹੇ ਬਣੇ ਸੀਗੇ, ਸਾਡੇ ਰਜਵਾਹੇ ਬਣੇ ਸੀਗੇ ਉਹ ਮੈਕਸੀਮਮ ਮੈਨੂੰ ਲੱਗਦਾ ਕਿ ਦਸ ਕੁ ਸਾਲ ਜਿਹੜੇ ਉਹ ਚੱਲੇ ਹੋਣਗੇ। ਉਸ ਤੋਂ ਬਾਅਦ ਉਹ ਸਾਡੇ ਸੂਏ, ਸਾਡੇ ਰਜਵਾਹੇ ਸਾਡੇ ਉਹ ਖੰਡਰ ਹੋ ਗਏ। ਸਾਡਾ ਜਿਹੜਾ ਬਾਰਡਰ ਏਰੀਏ ਦੇ ਨਾਲ ਲੱਗਦਾ ਹੈ ਸਾਡਾ ਜਿਹੜਾ ਪੰਜਾਬ ਹੈ, ਅੱਜ ਪਟਿਆਲਾ ਜਿਹੜਾ ਆਪਣੇ ਡੇਰਾ ਬੱਸੀ ਤੋਂ ਲੈ ਕੇ ਮੈਂ ਕਹਿ ਸਕਦਾ ਪਟਿਆਲਾ ਸਾਰਾ, ਸੰਗਰੂਰ, ਅੱਗੇ ਮਾਨਸਾ, ਇਹ ਜਿੰਨਾ ਵੀ ਸਾਡੀ ਹੱਦਬੰਦੀ ਹੈ ਹਰਿਆਣੇ ਦੇ ਨਾਲ ਲੱਗਦੀ ਹੈ। ਜਦੋਂ ਪਾਣੀ ਹਰਿਆਣੇ ਦੇ ਥਰੂ ਪੰਜਾਬ ਨੂੰ ਆਉਂਦਾ ਸੀਗਾ ਤਾਂ ਮੇਰੇ ਕੋਲ ਡਾਟਾ ਕੁਛ ਪਿਆ ਹੋਇਆ, ਕੁਛ ਮੈਂ ਡਾਟਾ ਮੰਗਵਾਇਆ ਹੋਇਆ, ਉਹਦੇ ਵਿੱਚ ਸਾਰਾ ਅੰਕੜਾ ਜੇ ਜੋੜ ਕੇ ਰੱਖੀਏ ਤਾਂ ਬਿਆਲੀ ਕੂਸਕ ਪਾਣੀ ਸਿਰਫ ਚਾਰ ਸੂਇਆਂ ਦਾ ਬਿਆਲੀ ਕੂਸਕ ਪਾਣੀ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਜਿਹੜਾ ਹਰਿਆਣੇ ਨੇ ਵੀ ਸਾਡਾ ਉਹ ਪਾਣੀ ਵਰਤਿਆ। ਸੋ ਵਿਧਾਨ ਸਭਾ ਦਾ ਵਿੱਚ ਜਿਹੜਾ ਹੈਗਾ ਬਜਟ ਸੈਸ਼ਨ ਵਿਸ਼ੇਸ਼ ਪਾਣੀਆਂ ਦੇ ਮੁੱਦੇ ਤੇ ਲੈ ਕੇ ਕੱਲ੍ਹ ਨੂੰ ਸੋਮਵਾਰ ਨੂੰ ਉਹ ਬੁਲਾਇਆ ਗਿਆ। ਸੋ ਮੈਂ ਵੀ ਉੱਥੇ ਜਾਣਾ, ਮੈਂ ਆਪਣੇ ਹਲਕੇ ਦੀ ਗੱਲ ਵੀ ਰੱਖਣੀ ਔਰ ਸਾਡੇ ਪਾਣੀਆਂ ਦੀ ਵੀ ਗੱਲ ਰੱਖਣੀ ਹੈ। ਜਿਹੜਾ M B B B M B ਦਾ ਜਿਹੜਾ ਮਸਲਾ ਹੈਗਾ ਕਿ ਰਾਤੋਂ ਰਾਤ ਸੈਂਟਰ ਦੀ ਸਰਕਾਰ ਨੇ ਅਫਸਰਸ਼ਾਹੀ ਹਕੂਮਤ ਦੇ ਵਿੱਚ ਲਿਆ ਕੇ ਕਿ ਜਿਹੜਾ ਉਹਨੂੰ ਤੋੜ ਤੋੜ ਮਰੋੜ ਕੇ ਜਿਹੜਾ ਪਾਣੀ ਮੰਗਣ ਦੀ ਉਹ ਗੱਲ ਕਰਦੇ ਨੇ। ਸੋ ਸਾਡੇ ਕੋਲ ਪਹਿਲਾਂ ਹੀ ਪਾਣੀ ਨਹੀਂ ਹੈਗਾ ਜੀ। ਸਾਡੇ ਆ ਜਿੱਦਣ ਸਾਡੇ ਰਜਵਾਹੇ ਕੰਪਲੀਟ ਹੋ ਗਏ ਉਦਣ ਪਤਾ ਲੱਗਣਾ ਕਿ ਸਾਡੇ ਕੋਲ ਪਾਣੀ ਕਿੰਨਾ ਹੈਗਾ। ਉਦਣ ਜਿੱਦਣ ਹਰ ਖੇਤ ਨੂੰ ਪਾਣੀ ਲੱਗਣ ਲੱਗ ਪਿਆ ਉਦਣ ਸਾਨੂੰ ਪਤਾ ਲੱਗਣਾ ਕਿ ਸਾਡੇ ਕੋਲ ਜਿਹੜਾ ਪਾਣੀ ਕਿੰਨਾ ਕੁ ਹੈ। ਸੋ ਪਾਣੀ ਦੀ ਇੱਕ ਬੂੰਦ ਵੀ ਹੈ ਜਿਹੜੀ ਉਹ ਫਾਲਤੂ ਨਹੀਂ ਹੈਗੀ।
ਅਗਰ ਫਾਲਤੂ ਹੁੰਦੀ ਤਾਂ ਉਹ ਜਿਹੜਾ ਚਾਰ ਹਜ਼ਾਰ ਕੂਸਕ ਪਾਣੀ ਹੈ ਉਹ ਅਸੀਂ ਦਿੱਤਾ ਹੈ। ਜਿਹੜਾ ਉਹ ਪਚਾਸੀ ਕੂਸਕ ਪਾਣੀ ਮੰਗਦੇ ਨੇ ਉਹ ਤਾਂ ਉਹ ਧੱਕੇਸ਼ਾਹੀ ਹੈ, ਇੱਕ ਤਾਨਾਸ਼ਾਹੀ ਰਵੱਈਆ ਅਪਣਾ ਕੇ ਮੋਦੀ ਸਾਹਿਬ ਜਿਹੜਾ ਕਰ ਰਹੇ ਨੇ ਕਿ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਪਾਣੀ ਦਿੱਤਾ ਜਾਵੇ, ਕਿਉਂਕਿ ਆਲਰੇਡੀ ਅਸੀਂ ਪਹਿਲਾਂ ਚਾਰ ਹਜ਼ਾਰ ਕੁਸਕ ਪਾਣੀ ਦੇ ਚੁੱਕੇ ਹਾਂ, ਇਸ ਤੋਂ ਵੱਧ ਸਾਡੇ ਕੋਲ ਪਾਣੀ ਹੈ ਨਹੀਂ। ਸੋ ਇਸੇ ਕਰਕੇ ਜੋ ਪੂਰੇ ਪੰਜਾਬ ਦੇ ਵਿੱਚ ਕ੍ਰਾਂਤੀਕਾਰੀ ਯੂਨੀਅਨ ਨੇ ਕਹਿੰਦੇ ਵੀ ਅਸੀਂ ਇਹ ਸਾਰੇ ਐਮਐਲਏ ਸਾਹਿਬਾਂ ਨੂੰ, ਕਿਰਤੀ ਕਿਸਾਨ ਯੂਨੀਅਨ ਸਾਰੇ ਐਮਐਲਏ ਸਾਹਿਬਾਂ ਨੂੰ ਮਿਲੇ ਆ।
ਕਿਰਤੀ ਕਿਸਾਨ
ਸੋ ਇਹਨਾਂ ਦਾ ਫਰਜ਼ ਵੀ ਬਣਦਾ ਹੈ, ਕਿਉਂਕਿ ਪਾਣੀਆਂ ਦੀ ਆਵਾਜ਼ ਮੈਂ ਚੱਕੀ ਸੀਗੀ, ਸਾਡੇ ਰਜਵਾਹੇ ਬਣੇ ਔਰ ਲੱਗੇ ਹੋਏ ਆ, ਕਿਉਂਕਿ ਪਹਿਲਾਂ ਹੀ ਸਾਡੇ ਕੋਲ ਦੋ ਟੋਕੀ ਗੱਲ ਹੈ ਕਿ ਸਾਨੂੰ ਕੋਲ ਪਾਣੀ ਨਹੀਂ ਹੈਗਾ ਔਰ ਜਿੰਨਾ ਹੀ ਸਾਡੇ ਅਸੀਂ ਪਾਣੀ ਦੇ ਸਕਦੇ ਹਾਂ, ਜਿੰਨਾ ਕੁ ਪਾਣੀ ਸੀਗਾ ਉਹਨਾਂ ਦਾ ਦੇ ਦਿੱਤਾ ਉਹਨਾਂ
ਐਮਐਲਏ ਸਾਹਿਬ, ਜੇ ਪਾਣੀ ਦਿੱਤਾ ਜਾਂਦਾ ਤਾਂ ਰਜਵਾਹੇ ਜਿਹੜੇ ਬਣੇ ਨਵੇਂ ਖਾਲੀ ਰਹਿਣਗੇ ਤੇ ਪੰਜਾਬ ਸਰਕਾਰ ਲੜਾਈ ਲੜੂਗੀ ਇਹਦੀ?
ਨੂੰ। ਬਿਲਕੁਲ, ਦੇਖੋ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਦੋ ਟੁਕ ਗੱਲ ਕਰੀ ਪੰਜਾਬੀ ਦੇ ਵਿੱਚ, ਸਾਫ਼ ਸ਼ਬਦਾਂ ਵਿੱਚ। ਉਹਨੇ ਕਿਹਾ ਕਿ ਪਹਿਲਾਂ ਜਦੋਂ ਮੀਟਿੰਗਾਂ ਹੁੰਦੀਆਂ ਸੀਗੀਆਂ ਉਦੋਂ ਕੈਪਟਨ ਅਮਰਿੰਦਰ ਅਮਰਿੰਦਰ ਸਿੰਘ ਜਦੋਂ ਮੀਟਿੰਗਾਂ ਹੁੰਦੀਆਂ ਸੀਗੀਆਂ ਇੰਗਲਿਸ਼ 'ਚ ਗੱਲ ਕਰਦੇ ਸੀ, ਉਹ ਕਹਿੰਦੇ ਨਾ ਤਾਂ ਲੋਕਾਂ ਨੂੰ ਸਮਝ ਹੁੰਦੀ ਸੀਗੀ ਕਿ ਸਾਡੇ ਪੱਖ ਦੀ ਗੱਲ ਕਰ ਰਿਹਾ ਤੇ ਨਾ ਹੀ ਉਹਨਾਂ ਨੂੰ ਪਤਾ ਲੱਗਦਾ ਸੀਗਾ ਕਿ ਕਿਹੜੇ ਕਿਹੜੇ ਪੱਖ ਦੀ ਗੱਲ ਕਰ ਰਿਹਾ। ਸੋ ਦੋ ਟੁਕ ਗੱਲ ਹੈ ਜਿਹੜੀ ਉਹ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਕਰੀ ਹੈ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਜਿਹੜੀ ਪਾਣੀ ਦੀ ਬੂੰਦ ਵੀ ਹੈ ਉਹ ਨਹੀਂ ਦਿੱਤੀ ਜਾਣੀ।